ਤੂੰ ਕਰ ਦੇ ਜਾਇਜ਼।
ਲਾ ਦੇ ਯਾਰ ਵੀ ਇਹਨਾਂ ਦੇ ਨਾ ਤੇ ਦੇਣੀ ਦੇ ਦੂਗੀ, ਨਹੀਂ ਤਾਂ ਹੋਰ ਵੇਖਣੀ।
ਜਾਇਜ਼ ਜਾਇਜ਼ ਮੈਂ ਕਰਤੀ, ਮੁੜ ਕੇ ਤੁਸੀਂ ਭੱਜੋਗੇ।
ਨਹੀਂ ਭਾਈ, ਉਹਨੂੰ ਵੀ ਨਾ ਮਾਰੀ ਤੇ ਇਹਨੂੰ ਵੀ ਨਾ ਮਾਰੀ, ਹੱਕੋ ਹੱਕੇ ਕਰਾ ਦੇ।
ਗੱਲ ਸੁਣ ਨਾ ਤੇ
ਕਿਉਂ ਬਈ
ਲੈ ਵੀ ਬਾਈ ਕਹਿੰਦਾ ਨਾ ਉਹਨੂੰ ਮਾਰੀ ਨਾ ਮੈਂ।
ਤੇ ਨਾ ਇਹਦੀ ਉਹਨੂੰ ਦੇ।
5500 ਲਾਇਆ ਲਾ, ਪੂਰੇ 6000 ਦੀ ਕਰਤੀ,
ਚੱਲ ਠੀਕ ਆ ਬਈ, ਫੜ ਲਓ ਬਈ, ਬਹੁਤ
ਜਾ ਹੋਣ ਦੇ ਯਾਰ, ਵੇਖੀ
ਪੂਰੇ 6 ਦੀ ਬਾਈ।
ਆ ਯਾਰ, ਕੱਲੀ ਬੱਕਰੀ ਹੈ ਪਤੰਦਰੋ।
ਜਾਊਗੀ ਫਿਰ।
ਲੈ ਹੁਣ ਵੇਖ ਲੈ, ਮੈਂ 5 ਲਾਇਆ ਸੀ ਤਾਂ 55 ਕੇ ਤਾਂ ਹੁਣ ਇਹਨੇ ਹੁਣ 6 ਕੀ ਹੈ ਹੁਣ।
ਨਾ ਦੋ ਦੇ ਦੋ ਦਾ ਇਹਨੇ ਬੱਕਰਾ ਵੇਚਦਾ ਯਾਰ, 8 ਹੋ ਗਿਆ, ਉੱਠ ਜਾਈਦਾ
ਚੱਲ ਮੈਂ ਤਾਂ ਮੇਰੀ ਗੱਲ ਸੁਣ ਲੈ, ਬੱਚਾ ਚੁੰਗਾਈ ਜਾਊਂਗਾ, ਇਹੀ ਗੱਲ ਹੈ, ਇਹਦੇ ਬਾਲਾ ਹੈ ਨਹੀਂ ਬਾਈ ਓਲਾ।
ਨੌ ਉਮਰ ਦੇ ਸੀ।
ਹਾਂ
6000 ਦੀ ਬਾਈ ਮੰਨਦੇ ਹੋ?
ਚੱਲ ਠੀਕ ਹੈ ਬਾਈ, ਫਿਰ ਨਾ
ਚੱਲ ਠੀਕ ਆ ਬਈ।
ਬੋਲ।
ਸਾਡੇ ਦੀ ਕਰ ਯਾਰ,
ਨਹੀਂ ਯਾਰ,
6.5 ਦੀ ਕਰਦੇ ਆ,
ਸਾਡੇ ਦੀ ਪਾ, ਸਾਡੇ ਦੀ
ਨਹੀਂ
ਉਹ ਨਹੀਂ
ਪਾ ਦੇ,
ਕਰਦੇ ਆ,
ਇਹ ਵੀ ਗਰੀਬ ਹੈ
ਸਾਡੇ ਦੀ ਪਾ ਦੇ,
ਨਹੀਂ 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 ਲੈਣੀ, ਉਹ ਨਹੀਂ ਲੈਣੀ।
ਓਏ, ਇਹਦੀ ਇੱਥੋਂ ਤਾਂ ਨਾ ਵੱਡਾ ਓਏ,
ਪਾ ਦੇ,
ਹਾਂ ਨਹੀਂ ਤੂੰ ਨਹੀਂ
ਇਹ ਤਾਂ ਨਾ
ਕਰਦੇ ਆ 6.5 ਦੀ।
ਉਹ ਪਾ ਦੇ।
ਨਹੀਂ ਨਹੀਂ ਯਾਰ, ਛੀ ਦੀ ਕੇਤੀ ਇਹਨੇ।
ਹੈਂ, ਫਿਰ ਮੈਂ ਫਿਰ ਮਾਰਦਾ ਜੂਪੇ ਸੱਟ ਇੱਕ ਹੋਰ।
ਹਾਂ ਕਹਾਂ ਖੁੱਲਾ
ਗੰਟੀ
ਸਾਡੇ ਦੀ ਪਾ ਦੇ ਬਸ, ਠੀਕ ਆ,
ਮਾਰ ਦੇ ਯਾਰ, ਵੇਖੀ ਜੂਗੀ ਠੋਕ ਦੇ
ਨਹੀਂ ਉਹ ਨਹੀਂ ਕਰਾ ਸਾਥੀ
ਹੈਂ, ਸਾਢੇ ਦੀ,
ਸਾਡੇ ਦੀ ਕਰ।
ਸਾਡੇ ਦੀ ਕਰ ਪੁੱਛ ਰਿਹਾ ਹੁੰਦਾ।
ਉਹ ਠੀਕ ਆ, ਨਹੀਂ ਸਰਜੀਤ
6,500 ਦੀ ਕਰ ਦਿੰਨਾ, ਠੀਕ ਹੈ?
ਕਰ ਯਾਰ, ਵੇਖੀ ਜਾਂ
ਲੈ ਫੜ
ਫੜ ਲੈ ਯਾਰ,
ਲਿਖਾਈ ਕਰਾ ਦੀ।
ਯਾਰ।
ਫੜ।
ਹੈਂ,
ਉਹ ਠੀਕ ਆ, ਦੇ ਦੇ ਪ੍ਰਧਾਨ।
ਉਹ ਨਹੀਂ ਦਾ
ਯਾਰ,
ਹੁਣ ਕਾਹਦੀ
ਮੁੱਲ ਕੀ ਹੈ ਹੁਣ?
ਇਹ ਨਹੀਂ
ਘਾਟ ਰਹਿ ਗਈ ਯਾਰ?
ਹੁਣ ਕੀ ਲਊਂ ਸਾਢੇ ਛੇ
ਓ ਯਾਰ ਆ ਫੜ ਯਾਰ, ਪੂਰੇ ਦੀ ਕਰ ਦਿੰਨਾ, ਵੇਖੀ
ਬਿਮਾਰੀ ਸਹਿਮੋ। ਉਹ ਨਹੀਂ ਲੈਣੀ, ਛੀ ਤੋਂ
ਉਹ ਨਹੀਂ ਪੂਰੇ ਦੇ
ਜਾਏ ਫਿਰ ਕੋਈ
ਵੱਧ ਨਹੀਂ ਲੈਣੀ।
ਉਹਨੂੰ ਕੀ
ਉਹ ਛੀ
ਛੇ ਤੋਂ ਵੱਧ ਨਹੀਂ, 6.5 ਦਾ ਕਹੀ
ਤੂੰ ਬਜੂਗਾ ਵਿਚਾਰਾ ਗਰੀਬ ਬੰਦਾ ਯਾਰ,
ਨਹੀਂ ਨਹੀਂ, ਉਹ ਆਪੇ ਆਪ
ਬੈਠੇ ਆ।
ਉਹਨੂੰ ਕੀ ਬਜੂਗਾ?
ਚੱਲ ਕਰ ਦੇ ਯਾਰ, 6.5 ਦੀ ਕਰ ਦੇ
ਕਹੀ ਜਾਂਦਾ। ਨਹੀਂ ਨਹੀਂ
ਬੋਡੀ ਬੱਕਰੀ ਸਾਰਾ ਪੱਕਾ ਪਿਆ, ਕੰਨ ਪੱਕੇ ਪੈਣ ਯਾਰ, ਝੋਲੇ ਬੋਡੀ ਬੱਕਰੀ ਭਰਾਈ ਬੈਠੀ ਹੈ, ਇਹ ਜਦੋਂ ਮੈਂ ਲੈਣੀ ਕੋਈ ਕੱਲੀ।
6.5 ਦੀ ਨਹੀਂ ਆ, ਇੱਕ ਹੱਥ ਕਰ ਪੂਰਾ। ਮੇਰੀ ਗੱਲ ਸੁਣ, 6.5 ਦੀ ਨਹੀਂ, ਪੂਰੇ 7000 ਦੀ ਬੱਕਰੀ ਕਰਤੀ। ਨੋਟ ਨਾ ਪਾੜ ਦੀ, ਨੋਟ ਨਾ ਪਾੜ ਦੀ, ਪੂਰੇ 7000 ਦੀ ਬੱਕਰੀ।
6000 ਦੀ ਆ ਪੂਰੇ, 6000 ਦੀ ਹੈ ਪੂਰੇ।
6.5 ਦੀ ਆਉਂਦੀ ਹੈ ਲਿਆ।
ਉਹ ਕੋਈ ਨਹੀਂ ਮਾਰੇ,
ਉਹ ਨਹੀਂ, 6000 ਦੀ ਦੇਵਾਂਗਾ ਪੂਰੇ ਦੀ, ਮੂੰਹ ਪੱਕਿਆ।
ਪੂਰੇ 7000 ਦੇ ਲਿਖਾਈ ਕਰਾ ਦੋ ਯਾਰ।
ਉਹ ਬਾਈ ਨਹੀਂ ਯਾਰ,
ਉਹ ਨਹੀਂ ਆ
ਲਿਖਾਈ
ਉਹ ਨਹੀਂ ਲੈਣੀ,
ਭਰਾਵਾ, ਮਹਿੰਗੀ ਹੈ ਯਾਰ,
ਕਰਾ ਦਿਓ ਯਾਰ, ਐ ਨਾ ਕਰਿਆ ਕਰੋ ਯਾਰ, ਫਿਰ ਤੁਸੀਂ ਆਪ ਦੇ ਰੀ ਐ
ਉਹ ਨਹੀਂ ਲੈਣੀ ਯਾਰ, ਨਹੀਂ ਮੈਂ ਨਹੀਂ
ਉਹ ਮਹਿੰਗੀ ਹੈ ਯਾਰ,
ਕਰਦੇ ਹੁੰਦੇ ਹੋ।
ਲੈਣੀ ਬਾਈ।
ਮਹਿੰਗੀ ਹੈ।
ਬਾਈ 6000 ਦੀ ਹੈ, ਉਹ ਨਹੀਂ ਲੈਣੀ ਯਾਰ,
ਉਹ ਦੇ ਦੇ 6.5 ਦੀ।
ਉਹ ਨਹੀਂ ਨਹੀਂ, 7000 ਦੀ ਲਿਖਾਈ ਤੁਸੀਂ ਕਰਾ ਦਿਓ ਯਾਰ, ਜਾਇ ਜਾ ਵਿਚਾਰਿਆਂ ਨੇ ਬੱਕਰੀ
ਚੱਲ ਬੋਲੀ ਲਵਾ ਲਿਓ।
ਵਧੀਆ
ਲੈਤੀ ਦਿੱਤੀ ਹੈ, ਤੁਸੀਂ ਕੀਤੀ
ਨਹੀਂ ਲੈਣੀ, 6000 ਦੀ ਲਊਂਗਾ। ਉਹ ਮੂੰਹ ਪੱਕਿਆ।
ਹੱਡੀ ਦੀ ਦਹਾਓ ਜੀ ਕਾਂਗਲੋ।
ਨਹੀਂ।
ਹਾਂ ਹੱਡੀ ਦਾ
ਬਾ
ਉਹ ਲਿਖਾਈ ਉਹਨਾਂ ਨੇ ਕਰਾਉਣੀ, 300 ਦਾ ਹੀ ਵੱਟਾ ਦਾ,
ਨਹੀਂ। ਮੇਰੀ ਮੈਂ 300
ਲਿਖਾਈ ਉਹਨਾਂ ਦੀ ਪਾਉਣੀ, 300 ਦਾ ਹੀ ਵੱਟਾ ਹੈ।
300 ਦਾ ਵੱਟਾ ਹੀ ਆ।
ਦੀ ਨਹੀਂ ਗੱਲ, 6000 ਦਾ ਹੀ ਮਾਲ ਹੈ, ਪੱਕਿਆ ਪਿਆ ਮੂੰਹ ਸਾਰਾ।
ਲਿਖਾਈ ਕਰਾ ਦਿਓਗੇ ਸਾਢੇ ਛੇ ਲੱਗੇ,
ਲਿਖਾਈ 6.5 ਚ ਨਹੀਂ ਬਾਈ, 7.5 ਨਹੀਂ, 7 ਚ ਲਿਖਾਈ ਕਿਹਾ।
ਇਹ ਨਾ ਕਹੇ ਤਾਂ ਦੇਣੀ ਆ ਨਾ ਬੱਕਰੀ 6.5 ਦੀ।
ਹੱਥ 'ਚ ਲਿਖਾਈ ਕਰਾਉਣੀ ਆ।
ਹਾਂ ਨਹੀਂ ਹੈ ਬਸ।
ਸਾਢੇ ਛੇ ਦੇਣੀ ਦੇ ਦੇ ਬਈ, ਨਹੀਂ ਤੇਰੀ ਮਰਜ਼ੀ ਹੈ
ਹਾਂ
ਉਹਨਾਂ ਫੜਾ,
ਭਰਾਵਾ।
6.5 ਦੀ ਬਸ।
ਉਹਨਾਂ ਫੜਾ।
ਹਾਂ ਨਾ ਹੀ ਹੈ,
ਉਹ ਗੱਲ ਤਾਂ ਸੁਣ,
ਹਾਂ ਨਹੀਂ
ਉੱਤੇ 1 ਰੁਪਈਆ ਨਹੀਂ ਲੈਣਾ ਬਾਈ, ਸਹੀ ਗੱਲ ਹੈ। ਕੇਤ ਜਿਹੜਾ ਕੇਤ ਆ, ਮੂੰਹ ਤਾਂ ਪੱਕਿਆ ਪਿਆ ਬਾਈ ਦਾ ਬੱਚਾ ਹੈ।
ਉਹ ਨਹੀਂ, ਉਹ ਨਹੀਂ, ਹੋ ਜੂ ਸੱਟ
ਉਹ ਮੂੰਹ ਤਾਂ ਸੈੱਟ ਹੋ ਜੂ।
ਆ ਫੜ, ਮੈਂ ਮੇਰੀ ਗੱਲ ਸੁਣ
ਪਟਾਸ ਨਾ
ਹਾਂ
ਲਾ, ਤੇਰੇ ਮੂੰਹ ਦੀ ਪਕਾਤੀ 6.5 ਚ ਲਿਖਾਈ ਤੇਰੀ ਆ, ਫੜ
ਲਿਖਾਈ ਆਪੋ ਆਪ ਦੀ ਹੋ
ਲਿਖਾਈ ਆਪੋ ਆਪਣੀ ਕਰੋ ਯਾਰ, 4 ਰੁਪਏ ਅਗਲਾ
ਬਾਈ ਯਾਰ। ਹੁਣ ਜੇ 100 ਤੋਂ ਭੱਜਣਾ ਫਿਰ ਮੈਂ ਸੌਦਾ ਨਹੀਂ
ਨਹੀਂ ਉਹ ਜਿੰਨੇ ਨੂੰ
ਉਹਦਾ ਬੰਨਾ 500
ਕਰਾਉਣਾ ਨਾ ਬਾਈ
ਮਾਰੀ ਜਾਨਾ।
ਰੁਪਿਆ ਹੀ ਪਾਵੇ, ਲਿਖਾਈ
ਜੀ,
ਉਹ ਠੀਕ ਆ ਸਰਜੀਤ,
ਵਿਚਾਰੇ
ਨਾ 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 ਨਾ,
ਨਾ ਭੱਜ।
ਗਰੀਬ ਨੂੰ ਉਹਨੂੰ ਪਈ ਜਾਂਦੇ 200 ਰੁਪਿਆ।
ਮੈਂ ਫੇਰ ਪੈਸੇ ਖਾਊਂ। 6.5 ਯਾਰ ਲਿਖਾਈ ਤੁਹਾਡੀ ਹੋਊਗੀ ਬਾਈ।
ਅਰੇ ਨਾ ਨਾ ਬੱਚਾ। ਓਏ ਵਧੀਆ ਰਹੇਗਾ, ਨਾ ਭੱਜ,
ਲਿਖਾ ਯਾਰ,
ਲਿਆ ਗਣਾ
ਨਾ ਭੱਜ,
ਲਿਖਾ ਲਿਖਾ ਯਾਰ,
6.5 ਯਾਰ, ਆ ਲਿਖਾਈ
ਨਾ ਭੱਜ,
ਉਹ ਲਿਖਾ ਲਾ ਹੁਣ ਯਾਰ, ਲੈ ਲੈ ਕਿੰਨੇ ਬੰਦੇ ਪਕੜਾ ਮਿੰਟਾਂ ਕਰੀ ਜਾਂਦੇ
ਕੋਈ ਨਹੀਂ।
ਸਾਰਾ ਕੁਛ ਆ ਤੁਹਾਡੇ
ਨਾ ਭੱਜ।
ਤੇਰੇ ਕੋਲ ਪੈਸੇ, ਅਸੀਂ ਕੀ ਲੈਣਾ ਕਿਸੇ ਆਏ ਚੌਲ ਖਾ ਕੇ
ਕੋਲੇ, ਲੁੱਚਿਆਂ ਦੇ ਪੀਰੋਂ।
ਦਿਓ ਰੇਤ ਕੱਢਾ ਤੇ ਦੇ ਕੱਢ ਦੇ ਦੇ ਕੇ ਤਾਂ ਫਰਾ ਕੱਢ
ਆ 500 ਫੜ ਆਪਦਾ
ਤੂੰ ਕਟਪੂ ਖੋਲਵਾ ਦਾਓ
ਹੁਣ ਕੱਢ ਦਿੰਦੇ ਆ ਜੀ, ਕੱਢ ਲੈ ਲੈ
ਬਾਰੇ ਜਨਾਬ।
ਜਗਦੀਪ ਬਾਈ, ਇੱਧਰ ਨੂੰ ਮੂੰਹ ਕਰਕੇ ਦੱਸੀ ਵੀ ਕਿੰਨੇ ਚ ਕਰਾਤੀ ਹੁਣ।
ਕਦੀਮ ਰੇ ਮੈਂ ਦੇਵਾ
ਇਹ 6,500 ਦੀ ਕਰਾਤੀ
ਕਾਡੇ ਮਣਾ ਦੇ, ਕਟੂ
ਮੈਂ
ਬਾਈ ਲਿਖਾਈ
ਖੋਲਵਾ ਦਾਓ।
ਮਣਿਆ ਲੈ ਲਵੇ।
ਬਾਈਆਂ ਉਹਨਾਂ ਦੀ ਹੈ, ਸਰਜੀਤ ਦੀ ਹੈ ਲਿਖਾਈ।
ਅਰੇ ਅੱਲਾ, ਅਰੇ ਅੱਲਾ
ਸਰਜੀਤ ਰਾਂ ਦੀ ਆ, ਦੋਦੇ ਵਾਲਿਆਂ ਦੀ।
ਹਾਂ, ਦੂਜੇ ਬੱਕਰੇ ਚੋਂ ਸੋਡੀ ਸੀ ਹਨਾ।
ਠੀਕ ਆ, ਬੱਕਰੀ ਤੁਹਾਨੂੰ ਵਿਖਾ ਦਿੰਦੇ ਆ ਬਾਈ।
ਪੰਜ ਚਾਰ ਦੇ ਤਾ
ਇੱਕ ਸਕਿੰਟ ਹੀ ਤੁਹਾਡਾ ਬਾਈ।
ਲੈ ਵੀ ਦੋਸਤੋ, ਆਹ ਬੱਕਰੀ ਦਾ ਸੌਦਾ ਹੋਇਆ। ਪਹਿਲਾਂ ਇਹਦੇ ਬੱਕਰੇ ਦਾ ਸੌਦਾ ਹੋਇਆ ਸੀ।
ਇਹ ਸਾਰਾ ਕਿੰਨਾ ਹੋਇਆ ਪੇਤਾ ਹੈ?
ਦੇ।
ਜਿਹਨੇ ਬੱਕਰਾ ਖਰੀਦਾ ਪਹਿਲਾਂ 2000 ਦਾ, ਉਹਨੇ ਹੀ ਇਹ ਬੱਕਰੀ ਖਰੀਦ ਲਈ ਆ।
ਵੇਚਣ ਵਾਲੇ ਦਾ ਨਾਂ ਸੀਗਾ।
ਏਕਾ, ਦੂਆ, ਤੀਆ,
ਨਹੀਂ, ਵੇਚਣ ਵਾਲੇ ਦਾ ਨਾਂ ਤੇਰਾ ਸੀਗਾ ਹਨਾ?
ਛੇਕਾ, 6.5 ਕਾ।
ਦੋਨੇ ਹੀ ਇੱਕ ਦੇ ਕਰ ਦਿੰਦਾ।
6,500। ਐਨ ਮੂੰਹ ਕਰ ਲਈ ਬਾਈ।
ਇੱਧਰ ਮੂੰਹ ਕਰ ਮੇਰੇ ਨਹੀਂ।
ਲੈ ਬਾਈ ਗਿਣ ਫਿਰ, ਲੈ ਜਗੀ ਤੂੰ।
ਲਓ ਜੀ।
ਕਿੱਥੇ ਮਰਜੀ ਭੱਜ ਲੈ, ਮੇਰੇ ਨਾਲ ਧੱਕਾ ਕਰਦਾ। ਜਿੱਥੇ ਮਰਜੀ ਭੱਜ ਲੈ। ਅੱਵਲ ਤਾਂ ਮੈਂ
6.5। ਹਾਂ। ਮੇਰੀ ਗੱਲ ਸੁਣ, ਧੱਕਾ ਤੂੰ ਕਰਦਾ, ਮੈਂ ਨਹੀਂ।
ਚਲ ਠੀਕ ਹੈ ਬਾਈ।
ਉਹਦੀ ਪਰਚੀ ਵੀ ਨਾਲ ਲਿਖ।
ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਦੋਸਤੋ।
400 ਇਕੱਠਾ ਹੀ
ਸੌਦਾ।
ਮੈਂ ਵੀ ਇੱਕ ਹੋਰ ਸੌਦਾ ਹੁੰਦਾ।
ਤੇ ਨਹੀਂ, ਨਾ ਨਾ ਕਰੀ ਜਾਇਓ।
ਨਾ ਨੂੰ ਤਾਂ ਆਪਾਂ ਹੋਣ ਹੀ ਦੇਣੀ ਬਾਬਾ, ਉਹਦੀ ਧਰਨ ਪਾ ਦੇਣੀ ਆ।
ਆ ਲੈ ਬਈ ਸੌਦਾ ਫੜ। ਆ ਫੜ ਬਈ। ਮੈਂ ਇੱਕ ਵਾਰੀ ਬੋਲਣਾ ਬਈ, ਸਹੀ ਗੱਲ ਐ, ਮੈਂ ਤੈਨੂੰ ਕਹਿ ਦਿੰਦਾ, ਨਾ ਉਹਦਾ ਨਾ ਉਹਦਾ, ਤੂੰ ਵੀ ਗਰੀਬ, ਉਹ ਵੀ ਗਰੀਬ ਐ। ਤੂੰ 25 ਕਹਿੰਦਾ, ਉਹ 1000 ਕਹਿੰਦਾ, ਪੂਰੇ 1500 ਦੇ ਨਾਲ ਪੱਠ ਹੋ ਗਈ। ਠੀਕ ਹੈ, ਬੱਕਰੀ ਹੋ ਗਈ।
ਸਹੀ ਆ ਬਾਈ,
ਜਮਾ ਸਹੀ ਹੈ ਬਾਈ, ਬਾਈ ਜਮਾ ਸਹੀ ਹੈ, ਮੰਨਿਆ।
ਹੈਲੋ।
ਉਹ ਮੰਨ ਲਾ ਯਾਰ, ਨਹੀਂ।
ਜਮਾ ਸਹੀ ਹੈ ਭਰਾ ਯਾਰ, ਨਾ ਪਤਾ ਕੀ ਹੈ, ਤੇਰੇ ਨਾਲ ਕੋਈ ਧੱਕਾ
ਨਹੀਂ, ਧੱਕੇ ਦੀ ਨਹੀਂ ਗੱਲ।
ਪੱਠ ਹੈ ਤਾਂ ਬਾਈ ਯਾਰ।
ਬਾਈ ਯਾਰ, ਮੰਨਿਆ ਵੀ ਕਰੋ।
ਹੈਗੀ ਵੀ ਗੱਭਣ ਯਾਰ, ਕੋਈ ਚੱਕਰ ਹੀ ਨਹੀਂ ਯਾਰ।
ਯਾਰ, ਗਾਰੰਟੀ ਨਾਲ ਗੱਭਣ ਆ, ਮੰਨਿਆ ਕਰੋ ਯਾਰ।
ਕਿਉਂ ਬਈ?
ਯਾਰ ਮੰਨਿਆ ਕਰੋ। ਆ ਫੜ ਯਾਰ, ਮੇਰੀ ਗੱਲ ਸੁਣ।
ਨਹੀਂ, ਮੈਂ ਤਾਂ ਇੰਨੇ ਕਿਹਾ ਵੱਡੇ ਬਾਈ, ਦੂਆ ਆਪਾਂ ਸਾਰਾ।
ਆ ਫੜ, ਲਿਖਾਈ ਉਹ ਕਰਾ ਦੂਗਾ, ਲਿਖਾਈ ਉਹ ਕਰਾ ਦੂਗਾ ਪੂਰਾ 15 ਕਰਦਾ 100 ਯਾਰ।
ਉਹ ਸਹੀ ਆ, 1700 ਚ ਪੈ ਗਈ।
ਹਾਂ, ਸਾਰਾ ਦੇ ਪਊਗੀ, ਹੋਰ ਕਿੰਨੇ ਕੁ ਦੀ ਹੈ ਯਾਰ?
ਵਧੀਆ ਵਿਕਦੀ ਐ।
ਬੂਰ ਕੰਨੀ ਯਾਰ, ਲਾਲ।
ਉਹ ਬੂਰ ਕੰਨੀ
ਉਹ ਕਿੱਡੀ ਕਾ ਕਿੰਨੇ ਕਿਲੋ ਦੀ ਹੈ?
ਆ ਚਿੱਟੀ ਬੱਕਰੀ।
ਕਿੰਨਾ ਕਿਲੋ ਮਾਸ ਹੋਊਗਾ ਵਿੱਚ?
ਉਹਦੇ ਮਗਰ ਬੂਰ ਕੰਨੀ ਪੱਠ ਆ ਗੱਭਣ ਹੈ।
ਪਹਿਲਾਂ
ਲੈ ਵੀ ਦੋਸਤੋ, ਆਹ ਦੋ ਬੱਕਰੀਆਂ ਦਾ ਸੌਦਾ ਜਿਹੜਾ ਕਰਦੇ ਆ ਵੱਟਾ ਸੱਟਾ। ਇੱਕ ਤਾਂ ਪਿੱਛੇ ਪੱਠ ਆ ਡੱਬੀ ਬੱਕਰੀ ਦੇ, ਇਹਦਾ ਨਾਲ 1500 ਰੁਪਇਆ ਦਿੰਦਾ ਬਾਈ, ਆਹ ਬੱਕਰੀ ਦਿੰਦਾ।
ਕਰ ਲਾਂਗੇ, 3500 ਰੁਪਿਆ ਨਾਲ ਮੰਗਿਆ ਸੀ।
ਹਾਂ, ਇਹ ਬਾਈਆਂ ਨੇ 3500 ਮੰਗਿਆ ਨਾਲ। ਇਹ ਬੱਕਰੀ ਸੂਣ ਵਾਲੀ ਆ, ਉਹਦੇ ਪਿੱਛੇ ਪੱਠ ਆ ਬੂਰ ਕੰਨੀ।
ਨਹੀਂ, ਨਹੀਂ, ਨਹੀਂ।
ਉਹ ਨਹੀਂ।
ਨਹੀਂ, ਨਹੀਂ।
ਬਾਈ, ਹੋਰ ਫਿਰ ਕੀ ਚਾਹੀਦਾ ਯਾਰ ਬਾਈ?
2000 ਚ ਲਿਖਾਈ ਉਹਨੂੰ ਕਰਾਉਣੀ।
ਪਾਸੇ ਵੀ ਨਹੀਂ ਆਉਂਦਾ।
ਲੈ, ਉਹਦਾ 2000 ਚ ਵੀ ਲਿਖਾਈ ਉਹਨੂੰ ਕਹਿੰਦਾ ਬਾਈ।
ਗੱਡੀਆਂ ਵਾਲੇ ਦੇਈ ਜਾਂਦੇ ਉਹ ਸੀਵ ਨਹੀਂ ਕੀਤੀ, ਉਵੇਂ ਉਵੇਂ ਬੱਕਰਾ ਦਿੱਤਾ।
ਫਿਰ ਕੀ ਹੋ, 2200 ਹੋ ਗਿਆ ਫਿਰ ਤਾਂ। ਨਾ, 2200 ਹੋ ਗਿਆ।
ਆ ਫੜ ਯਾਰ, ਲੈ ਮੇਰੀ ਗੱਲ, 2000 ਚ ਲਿਖਾਈ ਕਰਾ ਦੀ, ਜੇ ਤਾਂ ਮਨਜ਼ੂਰ ਆ ਤਾਂ ਫੜ ਲੈ, ਨਹੀਂ ਰਹਿਣ ਦੀ ਬਾਈ।
ਫੜ ਲੈ। ਚੱਲ ਫੜਾ ਯਾਰ।
ਲਾਸਟ ਹੀ ਆ।
1800 ਪੱਲੇ ਪੈ ਜੂ ਤੇਰੇ।
ਯਾਰ, ਉਹਨੂੰ ਤਾਂ ਗਰੀਬ ਦਾ 2000 ਹੀ
ਪੈ ਗਈ, ਹੁਣ ਤਾਂ ਦੋ ਚ ਹੀ ਪੈ ਗਈ
ਯਾਰ ਬਾਈ।
ਦੀ ਜਾਊਗੀ ਯਾਰ, 6 ਦੀ ਬੱਕਰੀ ਜਾਂਦੀ ਪਈ ਆ, ਕਿੰਨੇ ਦੀ? 4000 ਰੁਪਏ ਵਾਲੀ।
ਯਾਰ ਤਾਂ ਐਂ ਤਾਂ ਕਿਹੜੀ 4000 4200 ਦੀ
ਬਾਈ ਯਾਰ, ਸੂਣ ਵਾਲੀ ਵੀ ਆ ਬੱਕਰੀ, 4000 ਦੀ ਕਿੱਥੇ ਮਿਲਦੀ ਆ?
ਆ ਬੱਕਰੀ 4000 4200 ਦੀ ਕਿੱਥੇ ਇੱਥੇ ਬੈਠੀ ਸੀ।
ਇਹ ਸੌਦਾ ਕਰਦੇ ਉਹ ਲੈਂਦੇ।
ਨਾਲ ਵੱਟਾ ਸੱਟਾ ਹੀ ਆ ਬਾਬਾ ਯਾਰ, ਪੈਸੇ ਦਿੰਦੇ ਆ ਬਸ।
ਇੰਨੇ ਪੈਸੇ ਨਾਲ ਲੈਂਦਾ ਹੈ?
ਹਾਂ, ਇਹ ਨਾਲ ਪੈਸੇ ਲੈਂਦਾ।
ਇਹਦੀ ਬੱਕਰੀ ਆ ਕਾਲੀ ਹੈ?
ਇਹਦੀ ਕਾਲੀ ਬੱਕਰੀ ਉਹ ਮੁੰਡੇ ਦੀ ਆ।
ਹਾਂ।
ਇਹਦੀਆਂ ਬੱਕਰੀ ਆ ਬੂਰ ਕੰਨੀ ਪੱਠ ਤੇ ਉਹ ਡੱਬੀ ਬੱਕਰੀ ਆ।
ਠੀਕ ਹੈ, ਉਹ ਛੋਟੀ ਡੱਬੀ।
ਆਪਾਂ ਤਾਂ ਵੱਡੇ ਬਈ ਭੱਜੇ ਨੇ ਹੁਣ 100 ਰੁਪਏ ਪਿੱਛੇ ਆਪਾਂ ਤੈਨੂੰ 1000 ਰੁਪਏ।
ਚਲੋ ਇੱਕ ਵਾਰ ਮੰਨ ਨਹੀਂ ਦਿੰਦੇ 100 ਨਾਲ ਤੂੰ ਜਾਨ ਨਿਕਲ ਚੱਲ।
ਕੋਈ ਨਹੀਂ, ਚੱਲ ਹੋ ਗਿਆ ਯਾਰ, ਇੱਧਰ ਸਾਹਮਣੇ ਆ।
ਚਲ ਆਓ ਵੀ ਸਾਹਮਣੇ ਆਓ, ਬੱਕਰੀ ਵੀ ਲਿਓ ਕਿੱਥੇ?
ਬਾਈ ਰਾਜੀ, ਹੁਣ ਕਿਵੇਂ ਕਰਾਤਾ?
ਬੱਕਰੀ ਕੋਲੇ ਖੜੋ।
ਓਏ ਆਪਾਂ ਨੂੰ ਵਪਾਰੀਆਂ ਨੂੰ ਚੱਲੀ ਜਾਂਦਾ ਕੋਈ।
ਰਾਜੀ।
ਘੱਟੇ ਵਾਦੇ ਨਾਲ ਹੀ।
ਰਾਜੀ ਵਿਚਾਲੇ ਖੜ।
ਰਾਜੀ ਬਾਈ, ਕਿਵੇਂ ਕਰਾਤਾ?
ਬਾਈ ਯਾਰ, 2000 ਰੁਪਿਆ ਬਾਈ ਨੂੰ ਦੇਤਾ।
ਠੀਕ ਆ।
ਤੇ ਲਿਖਾਈ ਆਪੋ ਆਪਣੀ।
2000 ਲਿਖਾਈ ਆਪੋ।
ਨਹੀਂ, ਲਿਖਾਈ ਇਹਦੀ ਆ ਬਈ, ਹੁਣ 2000 ਚ ਹੁਣ ਆਏ ਥੋੜੀ ਆਪਾਂ।
ਨਹੀਂ ਨਹੀਂ, ਆ
ਹੁਣ ਆਏ ਥੋੜੀ, ਹੁਣ ਸਾਰੇ ਮੈਨੂੰ ਹੀ ਪਾਈ ਜਾਂਦੇ ਵੱਡੇ ਬਈ ਆਏ
ਨਾ ਉਹਨੂੰ ਪਾਈ ਉਹਨੂੰ ਤੂੰ ਮੰਨਦਾ ਹੀ ਨਹੀਂ ਯਾਰ, ਕਿਉਂ ਬੰਦਾ ਪਹਿਲੀ ਵਾਰੀ
ਲਿਖਾਈ ਆਪਦੀ
ਲਿਖਾਈ ਕੋਈ
ਪਹਿਲੀ ਵਾਰੀ
ਲਿਖਾਈ ਯਾਰ।
ਬਈ ਯਾਰ, ਮੈਂ ਹੁਣ ਆਪਾਂ ਜਗਦੀਪ, ਮੈਂ ਤੇਰੇ ਤੋਂ ਭੱਜਿਆ ਵੱਡੇ ਬਾਈ?
ਉਹ 100।
ਮੈਂ ਹੁਣ 100 ਨਹੀਂ ਨਹੀਂ ਯਾਰ, ਮੈਂ 2000 ਲੱਖ ਪੱਕਾ ਦੇਣਾ ਹੁਣ, ਇਹਨੇ ਦੇਣੀ ਆ ਲਿਖਾਈ।
ਇਹ 100 ਵਜੇ ਤੁਸੀਂ 100 ਕਿਉਂ ਨਹੀਂ ਕਿਉਂ ਨਹੀਂ ਘਲਾਉਂਦੇ?
ਸਹੀ ਗੱਲ, ਹੁਣ ਮੇਰੇ ਮੈਨੂੰ ਹੀ ਪਈ ਜਾਂਦੇ।
ਫੜ ਲੈ ਯਾਰ, ਸੌਦਾ ਕਰਾ ਜਿਹੜਾ ਆਪਾਂ ਨੂੰ ਕਹਿ ਤਾਂ ਭੱਜ।
ਯਾਰ, ਜਦੋਂ ਹੁਣ ਗੱਲ ਹੀ ਹੋ ਗਈ ਫਿਰ ਹੁਣ ਮੈਂ ਤਾਂ ਨਹੀਂ ਕਰਦਾ।
ਉਹ ਤਾਂ 100 ਰੁਪਿਆ ਪਿੱਛੇ ਤੂੰ ਮੈਂ ਅਗਲੇ ਨਾਲ।
ਨਹੀਂ ਨਹੀਂ, ਕੋਈ ਨਹੀਂ ਬਈ ਯਾਰ, ਹੁਣ ਆਪਾਂ ਕਿਹੜਾ ਮੈਂ ਨਹੀਂ ਭਾਈ ਤੁਹਾਡੇ ਤੋਂ ਆਪਾਂ
ਉਹ ਭੱਜਿਆ ਹੀ ਨਹੀਂ, 1000 ਰੁਪਇਆ
ਮੈਂ 1000 2000 ਪਵਾ ਦੂੰ।
ਲੈ ਵੀ 2000 ਰੁਪਇਆ ਦਿੱਤਾ।
ਹਾਂ।
ਬਾਈ ਮਲੋਟ ਤੋਂ ਆਏ ਸੀਗੇ।
2200।
ਵਾਹੋ, ਲਿਖਾਈ ਸਨੇ ਮਲੋਟ ਤੋਂ ਆਏ ਸੀ ਬਾਈ ਹੋਰੀ। ਤੇ ਆਹ ਬਾਈ ਆਇਆ ਸੀ ਔਲਖਾਂ ਤੋਂ ਬੱਕਰੀ ਲੈ ਕੇ ਆਹਾ। ਇਹ ਕਹਿੰਦਾ ਬੱਕਰੀ ਮੇਰੀ ਗੱਭਣ ਆ। ਇਹ ਬੱਕਰੀ ਨਾਲ ਵੱਟਾ ਸੱਟਾ ਕੀਤਾ ਆ ਬੱਕਰੀਆਂ ਦਾ। ਇਹ ਆ ਪਿੱਛੇ ਬੂਰ ਕੰਨੇ ਜੀ ਪੱਠ ਇੱਕ ਤੇ ਬੱਕਰੀ ਆ। ਆਹ ਬੱਕਰੀ ਬਾਈ ਨੇ ਲਈ ਆ ਔਲਖਾਂ ਵਾਲੇ ਨੇ, ਨਾਲ 2000 ਰੁਪਿਆ ਦਿੱਤਾ ਜਿਹੜੇ ਮਲੋਟ ਤੋਂ ਆਏ ਸੀ ਬੰਦੇ ਉਹਨਾਂ ਨੂੰ।
ਆਹੋ, ਇਹਦਾ ਗੱਲ।
ਉਹ ਜਿਹੜੀ ਪੱਟ ਹੈ, ਉਹ ਮੈਂ ਬੱਕਰੀ ਵੱਟੇ ਲਈ ਸੀ।
2500
ਦੋ ਨਾਗਾ ਬੱਕਰੀ ਬੱਕਰੀ ਤੋਂ ਡਰੀ ਹੈ ਬੱਕਰਾ ਬੱਕਰਾ।
2000 ਰੁਪਇਆ।
2500 ਦਾ ਆਖੀ।
ਰੇਟ ਦੇ ਯਾਰ। ਲਿਖਾਈ ਮੈਂ ਕਰਾ ਦੇਣਾ ਦੋ ਨਾਗ।
ਕਰਾ ਦੇ ਯਾਰ, ਚੱਲ ਜੇ।
ਚੱਲ ਚੱਲ।
ਓ ਯਾਰ, ਮੈਂ ਹੁਣ ਲਿਖਾਈ ਬਾਈ ਨੂੰ ਕਹੇ 2500, ਬਾਈ ਨੇ ਆਖਤਾ ਮੈਨੂੰ ਉਹ।
ਮੈਂ ਕਹਿਣਾ ਤੈਨੂੰ 100 ਦਾ, ਮੇਰੀ ਗੱਲ, ਰੁਪਈਏ 100 ਦਾ ਫਰਕ ਪੈਂਦਾ।
ਇਹ 100 ਦਾ ਹੀ ਹੈ ਯਾਰ।
ਇਹ ਕਹਿੰਦਾ 2500 ਚ ਲਿਖਾਈ ਮੈਂ ਕਰਾ ਦਿੰਦਾ। ਮੈਂ ਕਿਹਾ ਯਾਰ, ਤੂੰ 2300 ਰੁਪਈਆ ਦੇ ਲਿਖਾਈ ਆਪਦੀ ਆਪਦੀ।
ਲਿਖਾਈ ਕਰਾਉ।
ਤੂੰ 2300 ਰੁਪਈਆ ਦੇ ਲਿਖਾਈ ਆਪਦੀ ਆਪਦੀ, ਉੱਥੇ ਹੀ ਆ ਗਿਆ ਗੱਲ।
ਨਵੇੜ ਬਾਪੂ ਯਾਰ।
2300 ਰੁਪਈਆ ਦਾ ਲਿਖਾਈ ਆਪਦੀ ਆਪਦੀ ਬਸ।
ਚੱਲ ਲਿਖਾਈ ਤੂੰ ਕਰਾ ਲਿਖਾ, ਛੱਡ ਪਰੇ।
ਨਹੀਂ ਨਹੀਂ, ਲਿਖਾਈ ਆਪਦੀ ਆਪਦੀ ਕਹੀ ਹੈ ਬਾਈ, ਜਿਹੜੀ ਗੱਲ ਨਹੀਂ।
ਆਪਦੀ ਕੀ ਯਾਰ ਇਹਦੀ?
ਨਹੀਂ ਨਹੀਂ, ਲਿਖਾਈ ਆਪਦੀ ਆਪਦੀ।
ਨਵੇੜੋ ਯਾਰ।
ਨਿਬੇੜੋ ਯਾਰ, ਕੀ ਹੈ ਸੌਦਾ ਨਿਬੇੜ ਪਰੇ ਯਾਰ। ਜੀਤ ਨਿਬੇੜ ਯਾਰ, ਅਸੀਂ ਵੀ ਖੜੇ ਆ, ਅਸੀਂ ਜਾਣਾ ਯਾਰ, ਜਿਹੜਾ ਸੌਦਾ ਹੋ ਜਾਵੇ ਲੈ ਲੈ ਦੋ ਯਾਰ ਡੰਨਾ ਯਾਰ।
ਉਹ ਜਿਹੜੀ ਜਵਾਨ ਕਰ ਲਈ ਉਹ ਤੇਰੀ ਭਾਈ।
ਮੈਂ ਉਹਦੀ ਨਾਲ ਚੱਲ ਵੀ ਖੁਸ਼।
ਲੈ ਵੀ 2300 ਰੁਪਿਆ ਦੇਤਾ।
ਖਾਈ ਆਪੋ ਆਪਣੀ।
ਲਿਖਾਈ ਆਪੋ ਆਪਣੀ ਆ।
ਲੈ ਲਿਆ ਕਰਾ ਜੀ।
ਤੇ ਆ ਬੱਕਰੀ ਦੇਤੀ ਆ ਬਾਈ ਨੂੰ।
ਤੈਨੂੰ ਗਾਲਾਂ।
ਜਿਹੜਾ ਛੱਤਿਆਣੇ ਹਾਂ, ਲਿਖਾਈ ਆਪੋ ਆਪਣੇ ਛੱਤਿਆਣੇ ਵਾਲੇ ਨੂੰ ਤੇ ਛੱਤਿਆਣੇ ਵਾਲੇ ਤੋਂ ਤੇ ਜਿਹੜਾ ਬਾਪੂ ਸੁਖਣੇ ਵਾਲਾ ਉਹਨੂੰ ਆਹ ਬੱਕਰੀ ਦਵਾਤੀ ਆ ਤੇ ਪਿੱਛੇ ਦੇ ਬੱਕਰਾ ਦੋਸਤੋ, ਆਹਾ ਚਿੱਟਾ।
ਲਿਖਾਈ ਆਪੋ ਆਪਣੀ ਕੀਤੀ।
ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ ਚੰਗੇ ਸੌਦੇ ਨੇ, ਤੁਸੀਂ ਜ਼ਰੂਰ ਪਹੁੰਚਿਆ ਕਰੋ ਤੇ ਆਪਣਾ ਚੈਨਲ ਵੀ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਜਾਂਦੇ ਸੀਗੇ ਬੱਕਰਾ ਲੈ ਕੇ ਤੇ ਜਗਦੀਪ ਨੇ ਲਾਹ ਲਿਆ ਤੇ ਹੋ ਗਿਆ।
ਆਹੋ ਆਹੋ, ਬਸ ਠੀਕ ਹੈ। 4100 ਰੁਪਿਆ ਦੇਣਾ ਆਪਾਂ ਇਹਨਾਂ ਨੂੰ।
4100 ਦੇਣਾ ਬਈ ਇਹਨਾਂ ਨੂੰ। ਹਾਂ, ਤੇ ਲਿਖਾਈ?
ਆ ਜਾ ਬਸ।
ਲਿਖਾਈ ਆਪੋ ਆਪਣੀ।
ਓ ਯਾਰ, ਤੂੰ ਕੀ ਲੈਣਾ ਯਾਰ, ਤੇਰੀ ਲਿਖਾਈ ਹੈ ਜਮਾ।
ਤੇਰੀ ਆ ਯਾਰ।
4100 ਚ।
4100 ਤਰਦਾ ਦੇਣਾ ਬਾਈ ਜੀ ਤੁਸੀਂ।
4100 ਰੁਪਿਆ ਨਗਦ ਕਰਾ ਦੇ, ਲਿਖਾਈ ਦੇ ਦੀਆਂ ਨੂੰ।
ਤੂੰ 4100 ਰੁਪਿਆ ਦੇ ਉਹਨਾਂ ਨੂੰ ਕਿਹੜਾ।
ਬਸ ਗੱਲ ਖਤਮ, ਬਾਅਦ ਚ ਵੇਖਾਂਗੇ।
ਤਾਂ ਨੂੰ ਚੜੀ ਜਾਂਦਾ ਤੂੰ ਵੀ ਮੇਰੇ।
ਬੱਕਰਾ ਤਾਂ ਤਾਰ ਥੱਲੇ।
ਤੈਨੂੰ ਮੈਂ ਆਪਦੀ ਮੰਡੀ ਦਾ ਪੂਰਾ ਮੰਨਿਆ, ਇੱਕ ਚੋਟੀ ਦਾ ਦਲਾਲ ਰੱਖਣਾ ਵਿੱਚ ਮੰਡੀ ਦਾ।
ਚੱਲ ਤੂੰ ਫੜਾ ਦੂੰ 4100 ਰੁਪਿਆ।
ਲੈ ਵੀ ਦੋਸਤੋ, ਬਾਈ ਰਾਜੀ ਨੂੰ ਬੱਕਰਾ ਦਵਾਤਾ ਆਪਾਂ। ਬਾਈ ਕਿੱਥੋਂ ਆਏ ਸੀਗੇ? ਹਬੋਰ ਤੋਂ? ਮਲੋਟ ਤੋਂ। ਬਾਈ ਮਲੋਟ ਤੋਂ ਆਏ ਸੀਗੇ। ਲੈ ਵੀ 4100 ਦਾ ਬੱਕਰਾ ਹੋ ਗਿਆ। ਇਹ ਵੀ ਬਹੁਤ ਉਹਦੇ ਜਦੋਂ ਵਾਲਾ ਕੰਮ ਹੋਇਆ।
ਨੌ ਸੌਦੇ ਕੀਤੇ ਰਾਜੀ ਨੇ।
ਹਾਂ, ਚੱਕ ਬਾਈ। ਠੀਕ ਆ ਬਾਈ, ਖੁਸ਼ ਆ ਹੁਣ?
ਬਾਈ।
ਲੈ ਵੀ ਚੱਕ ਰਾਜੀ, ਇਧਰ ਖੁਸ਼ ਆ?
ਬਸ ਖੁਸ਼ ਹੀ ਆ ਜਿਵੇਂ ਤੁਸੀਂ ਕਰ ਦਿੰਦੇ।
ਠੀਕ ਆ ਬਾਈ। ਇਹ ਬਰਬਰੀ ਕਿੰਨੇ ਚ ਕਰਾਤੀ ਬਾਈ?
ਬਰਬਰੀ 3500 ਦੀ।
ਚੱਲ ਕੋਈ ਨਹੀਂ ਹੁੰਦਾ।
ਲੈ ਵੀ 3500 ਚ ਬਰਬਰੀ ਕਰਾਤੀ ਆ। ਆ ਬਾਈ ਲੈ ਕੇ ਹੀ ਜਾਂਦੇ ਸੀਗੇ, ਜਾਂਦਿਆਂ ਹੀ ਲਵਾ ਲਈਆਂ ਮਲੋਟ ਵਾਲਿਆਂ ਤੋਂ ਤੇ ਛੱਤਿਆਣੇ ਵਾਲੇ ਨੇ ਲੈ ਲਈਆਂ।
ਅਸੀਂ ਹਿਸਾਬ ਕਰਨਾ ਹੁੰਦਾ।
ਉਹ ਚੱਲ ਦੋ ਨਹੀਂ, ਉਹ ਲੈਣੇ ਉਹ ਤੋਂ ਉਹ ਕੋਈ ਨਹੀਂ, ਲਾ ਲੈ।
ਅਸੀਂ ਸ਼ਾਮ ਨੂੰ ਹਿਸਾਬ ਕਰਨਾ ਹੁੰਦਾ ਬਾਈ।
ਮੈਂ ਤਾਂ ਹੁਣ ਸਰ ਪਹਿਲਾਂ ਅਗਲਾ ਕੰਮ ਮਾਰ ਕੇ ਫਿਰ ਖੜੂੰਗਾ ਇੱਥੇ ਇਹਨਾਂ ਨੂੰ।
ਠੀਕ ਆ।
ਠੀਕ ਆ ਬਾਈ, ਖੁਸ਼ ਆ? ਲੈ ਵੀ ਗੁਰਜੀਤ ਨੂੰ ਛੱਤਿਆਣੇ ਵਾਲੇ ਨੂੰ ਦਵਾਤੀ ਆ ਬਰਬਰੀ 3500 ਚ। ਉਹ ਜਗਦੀਪ ਬਾਈ, ਇਧਰ ਲਿਖਾਈ ਦਾ ਕਿਵੇਂ ਕੀਤਾ?
ਲਿਖਾਈ ਦੇ ਦੂੰ ਬਾਈ।
ਬਸ ਠੀਕ ਹੈ।
ਮੈਂ ਦੇਣੀ ਆ ਹੁਣ।
ਠੀਕ ਹੈ।